ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਨਹੀਂ ਜ਼ਿਆਦਾ ਤੇਜ਼।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਜਸਵੀਰ ਅੱਗੇ ਆ।
ਫੋਟੋ ਤਾਂ ਇੱਥੇ ਬਣਨੀ ਹੈ। ਭੈਣੇ, ਪਿੱਛੇ ਹੋ ਜਾਓ।
ਭਗਵਾਨ ਦੀ ਜੈ।
ਭਗਵਾਨ ਦੀ ਜੈ। ਸੋ ਭਗਵਾਨ ਦੀ ਜੈ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਭਗਵਾਨ ਦੀ ਜੈ। ਸੋ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ
ਭਗਵਾਨ ਦੀ ਜੈ। ਸੋ
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ, ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਜਿੱਥੇ ਬੈਠ ਗਏ ਕਲੰਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲੰਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਤੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ। ਜਿੱਥੇ ਬੈਠ ਗਏ ਕਲਗੀਆਂ ਵਾਲੇ, ਧਰਤੀ ਨੂੰ ਭਾਗ ਲੱਗ ਗਏ।
ਮੇਰੀ ਟੁੱਟੇ ਰੀਤ ਵਾਲੀ ਡੋਰੀ, ਸਾਹਿਬਾ ਤੇਰੇ ਚਰਨਾਂ ਚੋਂ। ਮੇਰੀ ਟੁੱਟੇ ਨਾ ਪ੍ਰੀਤ ਵਾਲੀ ਡੋਰੀ, ਸਾਹਿਬਾ ਤੇਰੇ ਚਰਨਾਂ ਚੋਂ।
ਟੁੱਟੇ ਨਾ ਪ੍ਰੀਤ ਵਾਲੀ ਡੋਰੀ, ਸਾਹਿਬਾ ਤੇਰੇ ਚਰਨਾਂ ਵਿੱਚੋਂ। ਮੇਰੀ ਟੁੱਟੇ ਨਾ ਪ੍ਰੀਤ ਵਾਲੀ ਡੋਰੀ, ਸਾਹਿਬਾ ਤੇਰੇ ਚਰਨਾਂ ਵਿੱਚੋਂ।
ਸਾਨੂੰ ਖੁਣੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ।
ਸਾਨੂੰ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਸਾਨੂੰ ਖੁਸ਼ੀਆਂ ਨੇ ਦੂਣ ਸਵਾਈਆਂ, ਸਾਹਿਬਾ ਤੇਰੇ ਆਉਣ ਦੀਆਂ। ਸੋ ਸ਼ੇਰ ਸਿੰਘ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ। ਤੇਲ ਚੋ, ਤੇਲ ਚੋ। ਚੋਲੇ, ਚੋਲੇ, ਚੋਲੇ।
ਕੋਈ ਨਹੀਂ, ਤੂੰ ਵੀ ਚੋਲੇ, ਕੋਈ ਗੱਲ ਨਹੀਂ। ਉਹਨੂੰ ਅੰਜੀ ਹੁੰਦਾ ਆ ਗਿਆ। ਚੱਲ ਭਾਈ।
ਚਲੋ, ਚਲੋ ਭਾਈ, ਚਲੋ।
ਸੋ ਮਹਾਰਾਜ।
ਲਿਆਉਣਾ ਵੀਰ, ਆ ਲਓ ਜੀ।
10 ਹੋਰ ਚਾਹੀਦੀ ਰੱਸੀ ਕਿ ਬੜੀ ਆ? ਹੈਂ? ਚੱਲ ਠੀਕ ਆ। ਥੱਲੇ ਨਾ।
ਨਹੀਂ, ਜੈਕਾਰੇ ਨਹੀਂ ਜਾਂਦੇ, ਨਮਸਕਾਰਾਂ ਕਰੀਦੀਆਂ ਪਹਿਲਾਂ। ਸਾਈਡ ਤੇ ਹੋ ਕੇ।
ਨਮਸਕਾਰ ਕਰਕੇ ਸਾਈਡ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹੱਡੀਂ ਵਸ ਗਿਆ ਜੀ। ਮੈਂ ਰਹੀ ਰਾਮ ਰਾਮ ਸਦਾ ਕਹਿੰਦੀ, ਜਦੋਂ ਮੈਂ ਕਵਾਂ ਵਾਹਿਗੁਰੂ ਜੀ, ਮੇਰੇ ਹੁੰਦੇ ਦੂਰ ਭੁਲੇਖੇ। ਮੈਂ ਡਰਦਾ ਰਹਿੰਦਾ ਜੀ, ਮਾਲਕ ਮੇਰਾ ਮੈਨੂੰ ਹਰ ਥਾਂ ਵੇਖੇ। ਮੈਨੂੰ ਕੁਛ ਨਾ ਆਖੋ ਜੀ, ਮੈਨੂੰ ਤਾਂਘ ਰਾਮ ਦੀ ਰਹਿੰਦੀ। ਮੇਰੇ ਹੱਡੀਂ ਵਸ ਗਿਆ ਜੀ, ਮੈਂ ਰਹੀ ਰਾਮ ਰਾਮ ਸਦਾ ਕਹਿੰਦੀ। ਮੇਰਿਆਂ ਪਿਆਰਿਆਂ ਵੀਰਾਂ ਨੇ, ਮੇਰਿਆਂ ਭਗਤਾਂ ਵੀਰਾਂ ਨੇ, ਮੇਰਿਆਂ ਆਲਮ ਵੀਰਾਂ ਨੇ ਇੱਕ ਰਲ ਕੇ ਮਤਾ ਪਕਾਇਆ। ਮਹਿੰਗਾ ਸੋਨਾ ਲੈ ਕੇ ਤਾਂ ਉਹਨਾਂ ਨੇ ਭਗਤ ਭਗਤ ਲਿਖਵਾਇਆ। ਇਹ ਨਿਸ਼ਾਨੀ ਵੀਰਾਂ ਦੀ, ਇਹ ਨਿਸ਼ਾਨੀ ਵੀਰਾਂ ਦੀ, ਇਹ ਵੀ ਅੱਲਾ ਅੱਲਾ ਕਹਿੰਦੀ। ਮੈਨੂੰ ਆਲਮ ਮਿਲਦਾ ਜੀ, ਜਦੋਂ ਮੈਂ ਨਾਮ ਅੱਲਾ ਦਾ ਲੈਂਦੀ। ਮੈਨੂੰ ਕੁਛ ਨਾ ਆਖੋ ਜੀ, ਮੈਨੂੰ ਤਾਂਘ ਰਾਮ ਦੀ ਰਹਿੰਦੀ। ਮੇਰੇ ਸੱਚੇ ਪਾਤਸ਼ਾਹ ਨੇ, ਮੇਰੇ ਪੂਰਨ ਪਾਤਸ਼ਾਹ ਨੇ ਮੈਨੂੰ ਕੀਤਾ ਪਿਆਰ ਬਥੇਰਾ। ਕਹਿੰਦਾ ਕਹਿ ਦੇ ਜੈਮਲਾ ਓਏ, ਓਏ ਜਰਨੈਲਿਆ ਜੱਟਾ ਬੱਚਾ ਪੁੱਗਦਾ ਸਾਹਿਬ ਨੂੰ ਤੇਰਾ।
ਤੈਨੂੰ ਰੰਗ ਚਾੜ੍ਹ ਦੂੰਗਾ ਵੇ, ਤੈਨੂੰ ਰੰਗ ਚਾੜ੍ਹ ਦੂੰਗਾ, ਤੇ ਮੇਰੇ ਚਰਨਾਂ ਤੇ ਦੁਨੀਆ ਢਹਿੰਦੀ। ਮੈਨੂੰ ਕੁਛ ਨਾ ਆਖੋ ਜੀ, ਮੈਨੂੰ ਤਾਂਘ ਰਾਮ ਦੀ ਰਹਿੰਦੀ। ਮੇਰੇ ਹੱਡੀਂ ਵਸ ਗਿਆ ਜੀ, ਮੈਂ ਰਹੀ ਰਾਮ ਰਾਮ ਸਦਾ ਕਹਿੰਦੀ। ਭੈਣ ਜੀ, ਮੈਂ
ਬਾਲਟੀਆਂ, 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 ਬਾਲਟੀਆਂ ਲੈ ਕੇ ਆਓ ਜੀ। ਬਾਲਟੀਆਂ ਲੈ ਕੇ ਆਓ। ਉਹ ਅੱਗੇ ਪਈਆਂ।
ਨਹੀਂ, ਲਿਮਕਾ।
ਹਾਂਜੀ, ਬੱਚਿਆਂ ਦੇ ਨਾਲ ਫਿਰ ਉਹ ਵੀ ਕਰਨਾ ਪੈਂਦਾ।
ਇਹ ਜੈਮਲ ਭਲਵਾਨ ਜਰਨੈਲ ਸਿੰਘ ਸ਼ਾਹ ਵਾਲੇ ਦਾ ਬੇਟਾ। ਬੈਠਾ ਜੈਮਲ ਸਿੰਘ ਪਿੰਡ ਸ਼ਾਹ ਵਾਲਾ, ਬੇਟਾ ਜਰਨੈਲ ਸਿੰਘ ਸ਼ਾਹ ਵਾਲੇ ਦਾ। ਇਹ ਮੇਰੇ ਸਾਹਮਣੇ ਮੇਰੀ ਭੈਣ ਜੈਮਲ ਭਲਵਾਨ ਦੀ ਘਰ ਦੀ, ਜਰਨੈਲ ਸਿੰਘ ਦੀ ਨੂੰਹ, ਉਹ ਜਿਹੜਾ ਜਿਹਨੂੰ ਪਕੌੜੇ ਪਾਏ ਆ, ਇਹ ਪੋਤਰਾ ਜਰਨੈਲ ਸਿੰਘ ਦਾ ਪੜੋਤਾ, ਉਹ ਮੇਰੀ ਭੈਣ ਪੋਤ ਨੂੰਹ। ਪਾਸੇ ਸੀ।
ਇਹ ਜਿਹੜੀ ਮੇਰੀ ਭੈਣ ਬੱਚੇ ਲੈ ਕੇ ਬੈਠੀ ਆ, ਜਰਨੈਲ ਸਿੰਘ ਸ਼ਾਹ ਵਾਲੇ ਦੀ ਨੂੰਹ ਰਾਣੀ, ਸਾਹਮਣੇ ਲਾਗੇ ਬੇਟਾ ਪੜੋਤਾ, ਇਹ ਜਰਨੈਲ ਸਿੰਘ ਦੀ ਨੂੰਹ ਤੇ ਜਰਨੈਲ ਸਿੰਘ ਦਾ ਬੇਟਾ ਪਹਿਲਵਾਨ ਜੈਮਲ ਸਿੰਘ ਜੀ ਸ਼ਾਹ ਵਾਲਾ।
ਪਹਿਲਵਾਨ
ਜੈਮਲ ਸਿੰਘ ਜੀ ਸ਼ਾਹ ਵਾਲਾ।
ਜੈਮਲ ਸਿੰਘ ਸ਼ਾਹ ਵਾਲਾ।
ਚੰਨੇ ਭਲਵਾਨ ਦਾ ਭਰਾ। ਇਹ ਪੁੱਤਰਾ, ਇਹਦਾ ਨਾਂ ਵਿਕਰਮ ਸਿੰਘ ਜੀ ਮਹਾਰਾਜ ਦਾ, ਵੀਰ ਜੀ ਦਾ ਪੁੱਤਰਾ, ਜਰਨੈਲ ਸਿੰਘ ਸ਼ਾਹ ਵਾਲੇ ਦਾ। ਤੇ ਆਪਣਾ ਪਰਿਵਾਰ ਦੇ 1, 2, 3, 4, 5 ਮੈਂਬਰ ਇੱਥੇ ਆਏ ਆ ਫਰੀਦਕੋਟ ਦੇ ਵਿੱਚ।